ਜੋ ਸਰਦਾਰ ਬਚਿੱਤਰ ਸਿੰਘ ਨੂੰ ਬੇਨਤੀ ਹੈ, ਸਿਰੇ ਵਧਾ ਦਿਓ ਤੇ ਨਾਲ ਕੀਤਾ ਲੋੜੀਏ ਕੰਮ ਸੋ ਹਰ ਪਿਆ ਆਖੀਏ, ਇਹ ਸ਼ਬਦ ਸਰਵਣ ਕਰੋ। ਸਿਰੇ ਵਧਾ ਦਿਓ। ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਸੋ ਹਰਿ ਪੈ ਆਖੇ ਮਾਰਾ, ਸੋ ਹਰਿ ਪੈ ਆਖੇ ਮਾਰਾ। ਬਾਤ ਦੇਉ ਜੀ ਸੁਭਾ, ਬਾਤ ਦੇਉ ਜੀ ਸੁਭਾ, ਸਤਿਗੁਰ ਸਚ ਸਾਖੇ।
ਸਿਹਰਾ ਵਧਾਓ ਸਿਹਰਾ। ਵੀਰੇ ਫੇਸ ਉੱਪਰ ਕਰੋ ਤੁਸੀਂ। ਥੋੜਾ ਨਾਲ
ਸੰਤਾਂ ਸੰਗ ਨਿਧਾਨ, ਸੰਤਾਂ ਸੰਗ ਨਿਧਾਨ, ਅੰਮ੍ਰਿਤ ਰਸ ਚਾਖੇ ਮਾਰਾ, ਅੰਮ੍ਰਿਤ ਰਸ ਚਾਖੇ ਮਾਰਾ। ਪੈ ਪੰਜ ਨਿਰਮਾਨ, ਪੈ ਪੰਜ ਨਿਰਮਾਨ, ਤੇ ਦਾਸ ਕਈ ਰਾਖੇ ਮਾਰਾ। ਨਾਨਕ ਹਰਿ ਗੁਣ ਗਾਏ, ਨਾਨਕ ਹਰਿ ਗੁਣ ਗਾਏ, ਜੀਆ ਲੱਖ ਪ੍ਰਭ ਲਾਖੇ ਮਾਰਾ।
ਇੱਧਰ ਦੇਖਿਆ ਜੀ, ਨਾਲ ਲਗਾਓ ਫੋਟੋ ਕਰਨੀ। ਸੰਦੀਪ ਵੀਰੇ ਦੇਖਿਆ ਜੀ ਉੱਧਰ।
ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਇਹਨਾਂ ਦੀਆਂ ਜੋ ਇਸ ਵਕਤ ਹੁਣ ਸੂਖਮ ਅਰਦਾਸ, ਜਿਹਦੇ ਵਿੱਚ ਜੋ ਸਰਦਾਰ ਮੰਗਲ ਸਿੰਘ ਜੀ, ਸਰਦਾਰ ਬਚਿੱਤਰ ਸਿੰਘ ਜੀ, ਇਹਨਾਂ ਦੇ ਬੱਚੇ, ਇਹ ਚਾਰੇ ਖੜੇ ਹੋਣਗੇ, ਬਾਕੀ ਸੰਗਤਾਂ ਬੈਠੀਆਂ ਰਹਿਣ।
ਸੰਦੀਪ ਥੋੜਾ ਨਾਲ।
ਬਾਬਾ ਜੀ ਆਗਿਆ ਲੈਣ ਲੱਗੇ ਨੇ, ਜੋ ਅਰਦਾਸ ਹੋਣ ਲੱਗੀ ਧਿਆਨ ਰੱਖਣਾ।
ਰੁਕ ਜਾਓ, ਹਲੇ ਨਹੀਂ ਬੰਨਣ ਦੇਣੀ।
ਜਿਸ ਡਿਠੇ ਸਭ ਦੁੱਖ ਜਾਇ ਕੇ ਗੁਰੂ ਹਰਿ ਸਿੰਘ ਦੇ ਘਰ ਨਾਨਕ ਦੇਵ ਦੇ ਸਤਿਨਾਮ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚਖੰਡ ਸ੍ਰੀ ਦਸਮ ਪਾਤਸ਼ਾਹ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਕਮਲ ਪਾਸ ਅਰਦਾਸ ਬੇਨਤੀ ਮੈਂ ਗੁਰਦੁਆਰਾ ਸਾਹਿਬ ਮਹਾਰਾਜ ਪੰਥ ਭਗਤ ਸਿੰਘ ਸਰਦਾਰ ਜੀ ਬਾਬਾ ਵਿਸ਼ਨੂੰ ਜੀ ਨੇ ਬੜੀ ਕਿਰਪਾ ਕੀਤੀ ਮਹਾਰਾਜ ਆਪ ਜੀ ਮਹਾਰਾਜ ਬਾਬਾ ਸਿੰਘ ਜੀ ਵਾਲਿਆਂ ਨੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਮੰਗਲ ਸਿੰਘ, ਭਾਈ ਸਾਹਿਬ ਜਗਿੰਦਰ ਸਿੰਘ, ਇਹਨਾਂ ਦੇ ਬੱਚੇ ਸਾਡੇ ਸਤਿਕਾਰਯੋਗ ਵੀਰ ਜੀ ਸੰਦੀਪ ਸਿੰਘ ਬੀਬਾ ਨਾਮ ਕੌਰ ਜੀ ਦੇ ਆਨੰਦ ਕਾਰਜ ਹੋਣੇ ਕਿਰਪਾ ਕਰੀ ਸੁਹਾਗ ਜੋੜੀ ਸੱਚੇ ਮਿਹਰ ਦਾ ਚੜ੍ਹਦੀ ਕਲਾ ਜੀਵਨ ਬਖਸ਼ਣ ਕਿਰਪਾ ਕਰੀ ਆਸ਼ੀ ਪੁੱਤਰ ਰੋਗ ਮੋਕਸ਼ ਉਪਰੰਤ ਆਨੰਦ ਕਾਰਜ ਪ੍ਰਾਰੰਭ ਕਰਨ ਦੀ ਆਗਿਆ ਬਖਸ਼ੋ ਜੀ। ਆਪ ਆਪਣੇ ਸਦਾਈ ਕਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਖਾਲਸਾ ਫਤਿਹ।
ਉਹ ਇਸ ਵਕਤ ਗੁਰੂ ਮਹਾਰਾਜ ਦਾ ਮੁੱਖ ਵਾਕ ਆਪ ਜੀ ਸਰਵਣ ਕਰੋਗੇ।
ਮਹਾਰਾਜ ਜੀ ਬਚਨ।
ਵੀਰੇ ਨਹੀਂ ਲਾਣ ਦੇਣੀ ਇੱਥੇ ਭਾਜੀ, ਲਾਣ ਨਹੀਂ ਦੇਣੀ ਇੱਥੇ। ਇੱਥੇ ਨਹੀਂ, ਇੱਥੇ ਤਾਂ ਲਵਾਉਂਦੇ ਨੇ, ਇੱਥੇ ਥੋੜਾ ਲਾਣ ਦੇਣਾ। ਉਹ ਕਿੱਧਰ ਲੈ ਜਾਂਦੇ ਨੇ?
ਸਤਿਗੁਰ ਪ੍ਰਸਾਦ। ਰਾਮ ਨਾਮ ਲੋਹ ਨਾਥੈ, ਸਭ ਉਤਰੈ ਪਾਪ ਕਮਾਤੈ। ਰਾਮ ਨਾਮ ਲੋਹ ਨਾਥੈ, ਸਭ ਉਤਰੈ ਪਾਪ ਕਮਾਤੈ। ਨਿਰਮਲ ਕਰ ਇਸਨਾਨਾ, ਗੁਰ ਪੂਰੈ ਕੀਨੈ ਦਾਨਾ। ਸਭ ਕੁਸਲ ਕਿਉ ਕਰ ਧਾਰੈ, ਸਹੀ ਸਲਾਮਤ ਸਭ ਭੁਖ, ਗੁਰ ਕਾ ਸ਼ਬਦ ਵਿਚਾਰੈ। ਰਹਾਉ। ਸਾਧ ਸੰਗ ਮਨ ਲਾਗੀ, ਪਾਰ ਬ੍ਰਹਮ ਭਇ ਸਾਗੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ।
ਹਾਂਜੀ, ਪੱਲੇ ਦੀ ਰਸਮ ਸਰਦਾਰ ਬਚਿੱਤਰ ਸਿੰਘ ਜੀ ਪੱਲਾ ਫੜਾਉਣਗੇ, ਤੋਂ ਨਾਲ ਪੱਲੇ ਦਾ ਸ਼ਬਦ ਸਰਵਣ। ਪੱਲੇ ਪੈਂਦੇ ਲਾਗੀ ਸੱਜਣ, ਪੱਲੇ ਪੈਂਦੇ ਲਾਗੀ, ਪੱਲੇ ਪੈਂਦੇ ਲਾਗੀ ਸੱਜਣ, ਪੱਲੇ ਪੈਂਦੇ ਲਾਗੀ। ਉਸਤ ਕਨੰਤਾ ਨਾਨਕ ਜੀ, ਉਸਤ ਕਨੰਤਾ ਨਾਨਕ ਜੀ, ਮੈਂ ਆਪ ਵਜਾਏ, ਮੈਂ ਆਪ ਵਜਾਏ। ਛੋੜਿਆ ਹਬ ਕੀ ਤਿਆਗੀ ਸੱਜਣ, ਛੋੜਿਆ ਹਬ ਕੀ ਤਿਆਗੀ ਸੱਜਣ, ਤੋ ਪੱਲੇ ਪੈਂਦੇ ਲਾਗੀ, ਪੱਲੇ ਪੈਂਦੇ ਲਾਗੀ, ਪੱਲੇ ਪੈਂਦੇ ਲਾਗੀ ਸੱਜਣ, ਪੱਲੇ ਪੈਂਦੇ ਲਾਗੀ, ਲਾਗੀ। ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ, ਇਹਨਾਂ ਤੋਂ ਉਚਾਰੀਆਂ ਹੋਈਆਂ ਚਾਰ ਲਾਵਾਂ ਪ੍ਰਾਰੰਭ ਹੋ ਰਹੀਆਂ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਆਏਗਾ, ਜਿਸ ਤਰ੍ਹਾਂ ਜਨ ਕਹੇ ਨਾਨਕ ਲਾਵ ਪਹਿਲੀ ਰੰਗ ਕਾਜ ਰਚਾਇਆ, ਉਸ ਵਕਤ ਕਾਕਾ ਜੀ ਬੀਬਾ ਜੀ ਮੱਥਾ ਟੇਕ ਕੇ ਜੋ ਜਿਹੜੇ ਪਾਸੇ ਫੋਟੋਗ੍ਰਾਫ ਨੇ ਇਧਰ ਦੀ ਆਉਣਾ ਹੈ, ਤੇ ਕਾਕਾ ਜੀ ਨੇ ਆਪਣੇ ਥਾਂ ਤੇ ਖੜੇ ਹੋ ਜਾਣਾ ਹੈ। ਬੀਬਾ ਜੀ ਨੇ ਪਿਛਲੇ ਪਾਸੇ ਦੀ ਆ ਕੇ ਜਿੱਥੇ ਹੁਣ ਬੈਠੇ ਨੇ ਇਸੇ ਤਰ੍ਹਾਂ ਚੌਂਕੜੇ ਲਾ ਕੇ ਬੈਠ ਜਾਣਾ ਹੈ। ਪਹਿਲੀ ਲਾਮ ਜਿਹੜੀ ਪ੍ਰਾਰੰਭ ਹੋ ਰਹੀ ਹੈ, ਪਿਆਰ ਨਾਲ ਸਰਵਣ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਚੌਥਾ। ਹਰ ਪਹਿਲੀ ਲਾਮ ਗੁਰਗੱਦੀ ਕਰਮ ਦੜਹਾ ਬਲਰਾਮ ਜੀਆ।
ਬਾਣੀ ਬ੍ਰਹਮਾ ਵੇ ਧਰਮ ਦ੍ਰਿੜ੍ਹ ਪਾਪ ਤਜਾਇਆ ਬਲਰਾਮ ਜੀਆ। ਧਰਮ ਦ੍ਰਿੜ੍ਹ ਹਰ ਨਾਮ ਤੇ ਹਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੇ ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਵ ਪਰ ਮਿਲ ਕੇ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦਿਲ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਇਓ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਸਭ ਕਿਲਬਿਖ ਪਾਪ ਗਵਾਇਆ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਵਾ ਵਡ ਭਾਗੀ ਮਨ ਹਰ ਹਰ ਮੀਠਾ ਲਾਇ। ਜਨ ਕਹੈ ਨਾਨਕ ਲਾਭ ਪਹਿਲੀ, ਜਨ ਨਾਨਕ ਕਹੈ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੜੀਆ, ਹਰ ਪਹਿਲੜੀਆ। ਵਾਹਿਗੁਰੂ ਜੀ।
ਵਾਹਿਗੁਰੂ ਸਾਹਿਬ ਜੀਆ। ਦੂਜੜੀ ਲਾਵਾਂ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਆ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਆ।
ਲੋੜੀ
ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਦੂਰੈ। ਹਰਿ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਾ ਭਰਪੂਰ। ਅੰਤਰ ਬਾਹਰ ਹਰ ਪ੍ਰਭ ਕੋ ਮਿਲ ਹਰ ਜਨ ਮੰਗਲ ਗਾਇ। ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਇ।
ਚਲੋ ਜੀ। ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਭ ਚਲਾਏ, ਜਨ ਨਾਨਕ ਦੂਜੀ ਲਾਭ ਚਲਾਏ, ਅਨਹਦ ਸ਼ਬਦ ਬਜਾਏ, ਹਰਿ ਤੂਜੜੀ ਲਾ। ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਤੇਜੜੀ ਲਾਵੈ ਮਨ ਚਾਉ ਪਿਆ ਬੈਰਾਗੀਆ ਬਲਰਾਮ ਜੀਓ। ਸੰਤ ਜਨ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਓ।
ਚਲੋ। ਹਰ ਤੀਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਸੰਤ ਜਨ ਹਰ ਮੇਲ ਹਰ ਪਾਇਆ ਵਡ ਭਾਗੀ ਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਸੰਤ ਜਨ ਵਡ ਭਾਗੀ ਪਾਇਆ ਹਰ ਕਥੀਐ ਅਕਥ ਕਹਾਣੀ। ਹਿਰਦੇ ਹਰ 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 ਧੁਨ ਉਪਜੀ ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾ, ਜਨ ਨਾਨਕ ਬੋਲੇ ਤੀਜੀ ਲਾਵੇ, ਹਰਿ ਉਪਜੈ ਮਨ ਬੈਰਾਗ ਜੀਓ। ਹਰਿ ਤੀਜੜੀ ਲਾ।
ਵਾਹਿਗੁਰੂ ਸਾਹਿਬ ਜੀਓ। ਹਰ ਚੌਥੜੀ ਲਾਵੈ ਮਨ ਸਾਹਿਬ ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੋ ਬਹਾਇ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ ਅਣ ਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਵਜੇ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ ਹਿਰਦੈ ਨਾਮ ਵਿਗਾਸੇ। ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਵਿਨਾਸੀ।
ਹਰ ਚੌਥੜੀ ਲਾਵ ਮਨ ਸਹਿਜ ਪਿਆ ਹਰਿ ਪਾਇਆ ਬਲਰਾਮ ਜੀਓ।
ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇ ਭਜ ਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨ ਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਭਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੇ ਨਾਮ ਬਿਲਾਸੀ। ਜਨ ਨਾਨਕ ਬੋਲੇ ਚੌਥੀ ਲਾ, ਜਨ ਨਾਨਕ ਬੋਲੇ ਚੌਥੀ ਲਾਇ, ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾ, ਹਰ ਚੌਥੜੀ ਲਾ। ਵਾਹਿਗੁਰੂ ਜੀ। ਵਿਵਾਹ ਹੋਵਾ ਮੇਰੇ ਪਾਪ ਲਾ, ਗੁਰਮੁਖ ਹਰਿ ਪਾਇਆ ਵਿਆਹ ਹੋਵਾ। ਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਭਲਿਆ ਗੁਰ ਗਿਆਨ ਅੰਧੇਰਾ ਕਟਿਆ, ਅਰ ਲਗਾ ਪਲ ਸਾਦਾ। ਭਲਿਆ ਗੁਰ ਗਿਆਨ ਅੰਧੇਰਾ ਬਿਸਿਆਰ, ਰਤਨ ਪਦਾਰਥ ਲਾਤਾ। ਵਿਆਹ ਹੋਵਾ, ਵਿਆਹ ਹੋਵਾ ਮੇਰੇ ਪਾਪ ਲਾ, ਗੁਰਮੁਖੇ ਹਰਿ ਪਾਇਆ ਵਿਆਹ ਹੋਵਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮੁਖ ਖਾਧਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰ ਨ ਜਾਇਆ। ਵਿਆਹ ਹੋਵਾ, ਵਿਆਹ ਹੋਵਾ ਮੇਰੇ ਪਾਪ ਲਾ, ਗੁਰਮੁਖ ਹਰਿ ਪਾਇਆ। ਵਿਆਹ ਹੋਵਾ, ਵਿਆਹ ਹੋਵਾ ਮੇਰੇ ਪਾਪ ਲਾ, ਗੁਰਮੁਖ ਹਰਿ ਪਾਇਆ ਵਿਆਹ ਹੋਵਾ। ਰਾਮਕਲੀ ਮਹੱਲਾ ਤੀਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਨਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਾਈਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਨ ਗਾਵੋ ਹਰੀ ਮੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਮਨ ਮੇਰੇ ਦੂਖ ਸਭ ਵਿਸਾਰ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਕਨਾ ਸਮਰੱਥ ਸੁਆਮੀ ਸੋ ਕੋ ਮਨ ਵਸਾਇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਤੇਰੇ, ਕਰਮਾ ਤੇਰੇ ਸਭ ਤੇਰੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਇ। ਨਾਮ ਜਿਨ ਮਨ ਵਸੈ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਇਆ। ਹਰ ਸਾਮ ਸੁਖ ਮਨ ਹੈ ਵਸਿਆ ਜਿਨੇ ਕਿਆ ਸਭ ਜਾਣਿਆ। ਸਭ ਕਾ ਗੁਰ ਨਾਨਕ ਕਾ ਗੁਰ ਵੇਖਾ ਵੇਖਣੇ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸਤਿਗੁਰੂ ਪਿਆਰ, ਸਾਚਾ ਨਾਮ ਮੇਰਾ ਆਧਾਰ। ਆਦਿ ਪੁਆਇੰਟ ਸਭ ਤੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਘਰ ਰਾਜੇ ਕਰਤਾਰ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ, ਗੁਰ ਕਰਮ ਪਾਇਆ ਤੁਝ ਤੁਸ ਨਾਮ ਹਰ ਮਿਲਾਇਆ। ਕਹਿ ਨਾਨਕ ਤੈਸੀ ਤੋ ਵਦ ਕਰਮਾ ਨ ਜਾਏ। ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਸੋਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪੈਜ ਪਰਸੈ ਪੂਰੇ ਗੁਰ ਤੇ ਜਾਣ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਲਿਆ ਹਰਿ ਕੋ। ਬਿਨਵੰਤ ਮਨ ਗੁਰ ਚਰਨ ਲਗ, ਗੁਰ ਚਰਨ ਲਗ, ਗੁਰ ਚਰਨ ਲਗ, ਵਾਜੇ ਅਨਹਦ ਤੋਰ। ਕੀ ਆਨੰਦ ਸੁਣੋ ਵਡ ਭਾਗਿਓ, ਵਡ ਭਾਗਿਓ, ਵਡ ਭਾਗਿਓ। ਸ਼ਲੋਕ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਆਦਿ ਪਿਤਾ ਹਮ ਬਾਲਕ ਤੇਰੇ।
ਥੋੜਾ ਅੱਗੇ ਹੋ ਜਾ ਵੀਰੇ।
ਤੁਮਰੀ ਕਿਰਪਾ ਮੈਂ ਸੂਖ ਕਨੇ ਕੋਈ ਨ ਜਾਣੈ ਤੁਮਰਾ ਅੰਤ, ਉਚੈ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣ। ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤ ਸਿੰਘ ਕਾ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਸਾਈਂ ਸਾਹਿਬ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਨਕ ਦੇਵ ਤਾਈ ਸਭ ਥਾਈ ਸਭ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਸਾਹਿਬ ਸਭ ਪਾਤਸ਼ਾਹ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੇ ਪਾਠ ਪਿਆਰਿਆਂ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰੂ ਪਿਆਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਆਣ ਡਿਠ ਕੀਤਾ, ਤਿਨਾਂ ਪਿਆਰਿਆਂ ਸਤਿਆਰਾਂ ਦੀ ਕਮਾਈ ਦਾ ਧਿਆਨ ਤੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਾਂ ਧਰਮ ਇਸੇ ਦਿੱਤਾ, ਬੰਦ ਬੰਦ ਕਟਵਾਏ, ਖੋਪੜੀਆਂ ਨੂੰ ਹੋਈਆਂ, ਚਰਖੜੀਆਂ ਚੜੇ, ਤਾਂ ਨਾਰਾਇਣ ਚਲਾਇਆ ਗਿਆ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਰੱਖ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਰ ਸ਼ਿਆਰਾ ਗੇਰ ਕੇ ਫਤਿਹ ਬਿਰਦ ਕੀ ਪਾਏ ਪੰਥ ਕੇ ਜੀ ਸ੍ਰੀ ਸਾਹਿਬ ਸਾਹਿਬ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁਣ ਕੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਤੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦਾਰੇ ਸੇਵਾ ਸੰਭਾਲ ਦਾ ਦਾਨ ਪੰਥ ਨੂੰ ਬਖਸ਼ੋ। ਫਿਰ ਮਾਣਿਆ ਦੇ ਮਾਣ ਨੇ ਤਾਣੇ ਦੇ ਤਾਣੇ ਓਟਿਆਂ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਜ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਮਹਾਰਾਜ ਜੀ ਦਰ ਕਰਦੇ ਪ੍ਰੇਮ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਮੰਗਲ ਸਿੰਘ ਜੀ, ਭਾਈ ਸਾਹਿਬ ਭਾਈ ਬਚਿੱਤਰ ਸਿੰਘ, ਇਹਨਾਂ ਦੇ ਬੱਚੇ ਮਹਾਰਾਜ ਗੁਰੂ ਗਰੀਬ ਨਾਥ ਜੀ ਸਰਸਕਾਰ ਭਾਈ ਸਾਹਿਬ ਭਾਈ ਸੰਦੇਵ ਸਿੰਘ ਜੀ, ਭਾਈ ਨਵਨੀਤ ਕੌਰ ਜੀ ਆਨੰਦ ਕਾਰਜ ਹੋਏ ਨੇ, ਕਿਰਪਾ ਕਰਨੀ ਸੁਭਾਗ ਦੇ ਸਿਰ ਤੇ ਮਿਹਰ ਪ੍ਰਾਰਥਨਾ ਚੜ੍ਹਦੀ ਕਲਾ ਜੀਵਨ ਬਖਸ਼ਣ ਆਪ ਪਿਆਰ ਸੁਭਾਅ ਬਖਸ਼ਣਾ। ਗੁਰੂ ਗਰੀਬ ਨਾਥ ਜੀ ਦੋਨਾਂ ਪਰਿਵਾਰਾਂ ਨਾਲ ਸ਼ੁਕਰਾਨਾ ਕਰਦੇ ਹਨ। ਸੋਹਣੇ ਸੁੰਦਰ ਪੁਸ਼ਾਕੇ ਰੁਮਾਲੇ ਭੇਟ ਆਪ ਜੀ ਅੰਗੀਕਾਰ ਕਰੋ। ਜਿਸ ਤਰ੍ਹਾਂ ਇਹ ਸੋਭਨੇ ਹੋ ਰਹੇ ਨੇ ਪੁਰਾਣੇ ਲੋਕ ਸੁਖੇ ਪਰਲੋਕ ਛਿਲੇ ਕਰਨੇ ਪਰਦੇ ਟੱਕਣੇ ਚੜ੍ਹਦੀ ਕਲਾ ਜੀਵਨ ਬਖਸ਼ਣ ਪਰਿਵਾਰ ਵੱਲੋਂ ਆਪ ਜੀ ਦਿੱਤੀਆਂ ਰਸਤਾਂ 'ਚ ਕੜਾਹ ਪ੍ਰਸਾਦੀ ਦੇਗ ਹਾਜ਼ਰ ਦਰ ਤੇ ਪ੍ਰਵਾਨ ਹੋਇਆ। ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣ ਦੋਨਾਂ ਪਰਿਵਾਰਾਂ ਬੇਅੰਤ ਮਹਾ ਹਾਜ਼ਰ ਦੀ ਮਹਾਰਾਜ। ਜਿਹੜਾ ਜਿਨ੍ਹਾਂ ਖਜ਼ਾਨਾ ਚ ਮਾਇਆ ਖਜ਼ਾਨੇ ਭਰਪੂਰ ਕਰਨੇ ਮਾਰ ਕਾਲ ਕੰਟਕ ਦੂਰ ਕਮਾਈਆਂ ਤੇ ਬਰਕਤਾਂ ਪਾਉਣੀਆਂ ਦੋਨਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਪ੍ਰਾਪਤ ਕਰਨਾ। ਆਪਸੀ ਪਿਆਰ ਸੁਭਾਅ ਬਖਸ਼ਣਾ ਚੜ੍ਹਦੀ ਕਲਾ ਜੀਵਨ ਬਖਸ਼ਣਾ ਕਿਰਪਾ ਕਰਾਈਆਂ ਸੰਤਾਂ ਨੇ ਕਿਰਪਾ ਲੋਕ ਨਾ ਸੁਣਾ ਕੇ ਨਦਰੋ ਨਦਰ ਨਿਹਾਲ ਕਰੋ ਜੋ ਜਾਇ ਦਰ ਤੇ ਉਸ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਕਰ ਜੀਅਰੇ ਤੇ ਤੂੰ ਲੈ ਪਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗੋ ਬਕੋ ਸੁਭ ਰਸਨਾ ਦੀਜੇ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸੰਚੇ ਸਾਧ ਸੰਜੋਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਨ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਔਰ। ਅਭੈ ਪਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨੇ ਕਿਰਪਾ ਕੀਤੀ ਹੈ ਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਚਰਨਾਂ ਵਿੱਚ ਜੋ ਇਹਨਾਂ ਬੱਚਿਆਂ ਦੇ ਅਨੰਦ ਕਾਰਜ ਦੀ ਰਸਮ ਅਦਾ ਹੋਈ ਹੈ। ਗੁਰਮਰਯਾਦਾ ਅਨੁਸਾਰ ਸਤਿਗੁਰੂ ਜੀ ਕਿਰਪਾ ਕਰਨ, ਬੱਚੀ ਬੱਚੇ ਦੇ ਸਿਰ ਤੇ ਹੱਥ ਰੱਖਣ, ਲੰਮੀ ਆਜੋ, ਆਪਸ ਪਰਸਪਰ ਪਿਆਰ, ਚੜ੍ਹਦੀ ਕਲਾ ਦਾ ਜੀਵਨ ਸਤਿਗੁਰੂ ਜੀ ਬਖਸ਼ਿਸ਼ ਕਰਨ। ਤੇ ਹੁਣ ਜੋ ਬਾਕੀ ਰਸਮ ਤਾਂ ਸਾਰੀ ਪੈਲਸ 'ਚ ਹੋਏਗੀ।
ਹਾਂ, ਜਿਸ ਤਰ੍ਹਾਂ
ਇਹਨਾਂ ਦੋ ਪਰਿਵਾਰਾਂ ਵੱਲੋਂ ਜੇ ਬੱਚੀ ਬੱਚੇ ਨੂੰ ਪਿਆਰ ਦੇਣਾ ਤਾਂ ਤੁਸੀਂ ਇੱਥੇ ਵੀ ਦੇ ਸਕਦੇ ਜੇ। ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਰਦਾਰ ਮੰਗਲ ਸਿੰਘ ਜੀ, ਸਰਦਾਰ ਬਚਿੱਤਰ ਸਿੰਘ ਜੀ ਬੱਚੀ ਬੱਚੇ ਨੂੰ ਇੱਥੇ ਪਿਆਰ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਸ਼ਗਨ ਪਿਆਰ ਦੇ ਸਕਦੇ ਜੇ। ਬਾਕੀ ਰਸਮ ਸਾਰੀ ਉੱਥੇ ਹੋਣੀ ਹੈ। ਉਹ ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ, ਫੋਟੋ ਕਰ ਲਓ ਉਹ ਵੀ ਨਾਲ।
ਦੇਖਿਆ, ਇਸ ਸਾਈਡ ਦੇਖਣਾ।
ਲਿਆਓ ਜਿੱਤਰ ਸਿੰਘ, ਆ ਜਾਓ।
ਮੰਦਰ ਇੱਥੇ ਤੇ ਫਿਰ ਰਹਿ ਜਾ, ਉੱਥੇ ਜਾਂਦੇ ਲੱਗੇ ਹੋਣੇ ਆ। ਇਸ ਤਰ੍ਹਾਂ ਸੀ ਹੈ। ਸਾਰੇ ਉਹ ਜਿੱਥੇ ਪਹਿਲੇ ਪਹਿਲੇ ਨਾ ਕਰਨੇ।
7 ਵਜੇ।
ਮੇਰੇ ਫੇਸ ਉੱਪਰ ਕਰਿਆ ਸੰਦੀਪ। आगे देखना इस साइड। Wait wait.